ਜਾਂਦੇ ਜਾਂਦੇ ਚੱਕਰੀ ਬਾਜ਼ਾਰ ਆ ਗਏ, ਥੋੜਾ ਕੰਮ ਸੀਗਾ ਆਪਾਂ ਨੂੰ। ਵਿਆਹ ਸ਼ਾਦੀਆਂ ਚੱਲ ਰਹੀਆਂ ਤੇ ਰੌਣਕਾਂ ਲੱਗੀਆਂ ਨੇ, ਵੇਖ ਕਿੱਦਾਂ। ਇੱਥੇ ਲਾਈਟਾਂ ਚਲਾਉਂਦੇ ਆ ਨਾ ਤੇ ਤਾਂ ਸੂਟ ਵਧੀਆ ਲੱਗਦੇ ਆ ਵੀ, ਕਿ ਨਹੀਂ? ਲੈ ਵੀ ਓਕੇ ਰਿਪੋਰਟ ਬਣ ਗਿਆ ਬੋਰਡ। ਠੀਕ ਆ, ਤੇ ਜਿਹਦੇ ਕੋਲ ਅਸੀਂ ਬਣਵਾਇਆ ਨਾ, ਉਹਦਾ ਨੰਬਰ ਆ ਜੀ। ਮੇਰਾ ਕਿਊਟ ਜਿਹਾ ਬੇਬੀ ਜਿਹੜਾ ਇੱਧਰ ਨੂੰ ਮੂੰਹ ਤੇ ਦਿਖਾਵੇ ਆਪਣਾ ਬੁੱਗਾ ਤੇ ਵਿਖਾ ਦਿਓ ਪਾਪਾ ਨੂੰ। ਆਏ ਹੋਏ ਮੇਰੇ ਸੋਹਣਾ, ਬਿੰਦੀ ਲਾਈ ਆ। ਹਾਂ, ਅੱਧੀ ਰਾਤ ਕਿੱਥੇ ਜਾਣਾ ਬਿੰਦੀ ਲਾ ਕੇ, ਹੈਂ?
ਜਾ 10 ਮਿੰਟ ਲਵਾ
ਕਹਿੰਦੀ ਆ ਵੀ ਜੂਵੀ ਘਰ ਚੱਲੀਏ। ਚੱਲੀਏ? ਚੱਲ ਮੰਮੀ ਨੂੰ ਕਹੋ ਟੋਪੀ ਪਾ ਦੇ ਸਿਰ ਦੇ ਉੱਤੇ ਫਿਰ। ਚੱਲ ਜਾ ਕੈਪ ਵਾਲਾ, ਛੇਤੀ ਜਾ ਫਿਰ, ਛੇਤੀ ਜਾ।
ਇਧਰ ਕੈਪ ਆਓ।
ਭੱਜ ਜਾ, ਰੋਂਦੀ ਕਿੱਦਾਂ। ਕੈਪ ਪਾ ਕੇ ਤੇ ਕਿਤੇ ਨਹੀਂ ਜਾਣਾ, ਸਵਾ ਦੇ ਇਹਨੂੰ।
ਆ ਜਾ ਇੱਥੇ ਹੀ ਕੈਪ ਪੁੱਤ।
ਕੈਪ ਆਈ।
ਕੈਪ ਸੱਚ ਇੱਧਰ ਤੇ ਨਹੀਂ।
ਕੈਪ ਪਾ ਕੇ ਤੈਨੂੰ ਸਵਾ ਦੇ ਬਸ ਇਹਨੂੰ।
ਨਹੀਂ ਨਹੀਂ, ਕਿਆ ਨਹੀਂ ਜਾਣਾ ਹੈ।
ਸਵਾ ਦੇ, ਸਵਾ ਦੇ ਇਹਨੂੰ ਕੈਪ ਪਾ ਕੇ।
ਆ ਜਾ ਮੈਂ।
ਸਵਾ ਦੇ, ਸਵਾ ਦੇ ਕੈਪ ਪਾ ਕੇ। ਚੱਲ ਬਸ, ਕਿਤੇ ਨਹੀਂ ਜਾਣਾ।
ਨੋ ਨੋ ਨੋ। ਚਲੋ ਜਾਓ।
ਨਹੀਂ ਜਾਣਾ ਕਿਤੇ ਵੀ।
ਉਹ ਪਾ ਲੈ ਨਾ ਸ਼ੂਜ਼। ਕਿੱਥੇ ਤੇਰੇ ਕ੍ਰੋਕਸ? ਕਿੱਥੇ ਕ੍ਰੋਕਸ ਕਿੱਥੇ ਕਾਕੇ ਦੇ? ਬਾਹਰ ਵੇਖਿਆ ਨਾ।
ਕਹਿੰਦੀ ਆ ਵੀ ਜੁਵੀ ਘਰ ਚੱਲੀਏ, ਰੇਸ਼ਮ ਭਾਜੀ ਨਹੀਂ ਆ ਤੇ ਉਹਨਾਂ ਦੇ ਵੀ ਛੋਟੇ ਛੋਟੇ ਦੋ ਬੇਟੇ, ਤੇ ਕਹਿੰਦੀ ਉਧਰ ਚੱਲੀਏ ਖੇਡਣ। ਮੈਂ ਕਿਹਾ ਚੱਲ।
ਕੂਲਰ ਖਰਾਬ ਕਰ ਦਿੰਨਾ ਮੈਂ ਕੋਠੇ ਤੇ।
ਕੀ ਆ ਵਾ? ਕੀ ਆ, ਕਿੱਦਾਂ?
ਕੂਲਰ ਖਰਾਬ ਕਰ ਦੇਦਾ ਵਾ।
ਅੱਛਾ, ਕੌਣ?
ਅਭੀ।
ਅਭੀ ਕਰਦਾ ਹੈ? ਤੁਸੀਂ ਨਹੀਂ ਕਰਦੇ?
ਉਹ ਕਿੱਡਾ ਭੋਲਾ ਜਿਹਾ ਹੋਇਆ ਪਿੱਛੇ।
ਅੱਛਾ, ਕਿੱਦਾਂ, ਓਕੇ ਆ? ਹੈਂ, ਓਕੇ ਪੂਰਾ?
ਚਾਚੂ ਕਹਿੰਦੇ ਜੰਮੀ ਆ, ਜੰਮੀ ਸੀ ਚੀਜ਼।
ਇਹਨੇ ਹੈਂਡ ਖਰਾਬ ਕਰਦੇ ਆ।
ਹੈਂ?
ਮੰਮੀ।
ਮੰਮੀ, ਚੱਲ ਠੀਕ ਹੈ।
ਆ ਵੇਖੋ ਇਹਦੇ ਹੱਥ।
ਇਹਨੇ ਹੱਥ ਸਾਰੇ ਗੰਦੇ ਕਰ ਲਿਆ ਨਾ। ਕੂਲਰ ਕੌਣ ਖਰਾਬ ਕਰਦਾ?
ਕੂਲਰ।
ਆਹੋ ਯਾਰ, ਕੰਡੇ ਹੀ।
ਹਲੋ।
ਨਹੀਂ,
ਕੀ ਹੋਇਆ ਵਾ
ਆਲੂ ਬੱਚੇ।
ਕੀ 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 ਲੱਗਾ ਕੀ ਆ ਵੀ?
ਆਲੂ ਬੱਚੇ।
ਤੈਨੂੰ?
ਨਹੀਂ, ਕੀ ਖਾਦਾ ਕੀ ਇਹਨੇ ਡੈਡੀ?
ਕੀ ਖਾਧਾ ਈ?
ਆਲੂ ਬੱਚੇ।
ਕੀ ਖਾਧਾ ਈ? ਤੈਨੂੰ
ਆਲੂ।
ਪਹਿਲਾਂ ਦੱਸ।
ਪਿਆਸ ਕਾਹਦੇ ਨਾਲ ਲੱਗ ਗਈ? ਕੀ ਖਾਧਾ ਈ?
ਮੂਲੀ ਨਾ।
ਮੂਲੀ ਨਾ ਲਿਆ ਫਿਰ ਪਾ ਲਾ ਘੁੱਟ ਕੇ।
ਆਲੂ ਬੱਚੇ ਖਾ। ਯਾ।
ਤੇ ਉਹਦੇ ਨਾਲ ਕੀ ਹੋਇਆ?
ਮੈਨੂੰ ਸੁਣਿਆ ਨਹੀਂ ਡੈਡੀ, ਕੀ ਕੀ ਖਾਦਾ ਇਹਨੇ ਪਹਿਲਾਂ ਦੱਸ।
ਕੀ ਖਾਧਾ?
ਮੂਲੀ।
ਹਾਂ, ਚੱਲ ਫਿਰ ਕਰ। ਹਾਂ, ਇਹ ਮੂਲੀ ਖਾਧੀ ਠੰਡੀ। ਮੈਂ ਕਿਹਾ ਚੱਲ ਹਟੇ। ਇਹ ਪਤਾ ਨਹੀਂ ਕਿਉਂ ਆ ਚੌਲ ਖਵਾ ਤੇ ਪੱਛੀ ਲੱਗਣੇ ਬਹਿ ਤੇ ਬਹਿ ਤੇ
ਮੈਨੂੰ ਤੇ ਜੇ ਤੇ ਚੱਲ ਦਰਦ ਹੋਣ ਡਈ।
ਆ ਦਰਦ ਹੋਣ ਤੇ ਚੌਲ ਹੀ ਉੱਥੇ ਬਹਿ ਆਹ ਕੀ ਕਰਦੀ ਹੈ ਬਈ ਮੰਮੀ?
ਨਹੀਂ, ਮੈਨੂੰ ਚੌਲ ਖਾਣੇ ਆ।
ਚੌਲ।
ਖਾਣੇ ਆ।
ਕੱਚੇ ਕੱਚੇ ਲਿਆ, ਮੈਂ ਇੱਥੇ ਲਿਆ ਦੇਣਾ, ਇੱਥੇ ਰਹਿ।
ਚੌਲ ਖਾਣਾ। ਹਾਂ।
ਆਏ ਉੱਤੇ ਨਾ ਬਹਿ ਮੇਰੇ ਤੇ।
ਦਾਦਾ,
ਇੱਧਰ ਦੱਸ ਕਿਹੜੇ ਖਾਣੇ ਆ?
ਮੈਨੂੰ ਬਣਾ ਕੇ ਨਹੀਂ, ਮੈਨੂੰ ਬਣਾ ਕੇ ਖਿਲਾਣੇ ਸੀ।
ਹੂੰ।
ਬਣਾ ਕੇ।
ਕਿੱਦਾਂ ਕਿੱਦਾਂ ਸੁਣਿਆ ਨਹੀਂ ਆ ਕੀ?
ਬਣਾ ਕੇ।
ਕੀ ਕਰਨਾ ਵਾ?
ਬਣਾ ਕੇ ਖਿਲਾਣੇ ਆ।
ਬਣਾ ਕੇ ਖਾਣੀ ਤੇ ਜਾ ਬਣਾ ਫਿਰ ਜਾ ਕੇ।
ਤੂੰ ਬਣਾ ਕੇ।
ਮੈਨੂੰ ਨਹੀਂ ਯਾਦ ਹੈਗੀ।
ਫਿਰ ਤੇਰੀ ਦੋਸਤੀ ਨਹੀਂ ਆਦੀ।
ਹੈਂ?
ਖਾ ਲਾ।
ਆ ਲਾ, ਖਾ ਲਾ।
ਕਹਿੰਦੀ ਮੈਂ ਬਣਾ ਕੇ ਖਾਣੇ, ਕੱਚੇ ਨਹੀਂ ਖਾਣੇ।
ਆਹੋ।
ਖਾ ਲਾ।
ਬੜੀਆਂ ਗੱਲਾਂ ਕਰਦੀ ਹੁਣ।
ਖਾ ਲਾ।
ਚੱਲ ਹੁਣ ਬਸ ਬਸ।
ਨਹੀਂ।
ਕੀ
ਇਹ ਉਹ ਖਾ ਕੇ ਗੁਜ਼ਾਰਾ ਕਰ ਲੈਂਦੇ ਹਨਾ ਵੀ, ਹਨਾ ਵੀ ਰਾਤ ਹੋ ਗਈ ਹੁਣ।
ਆ? ਫਿਰ ਇਹਨੇ ਕਹਿਣਾ ਚੌਲ ਖਾਦੇ, ਪਿਆਸ ਲੱਗ ਗਈ।
ਰਾਤ ਹੋ ਗਈ ਨਾ ਹੋਵੇ।
ਆਹੋ, ਹੁਣ ਸਵੇਰੇ ਬਣਾਵਾਂਗੇ ਨਵੇਂ।
ਹਾਂਜੀ।
ਹੁਣ ਇੱਦਾਂ ਖਾ ਲੈਂਦਾ।
ਅਬੇ ਟਾਈਮ ਹੋ ਗਿਆ, ਉੱਠੋ ਜਲਦੀ ਜਲਦੀ।
ਕਿੱਥੇ ਕਿੱਥੇ ਜਾਣਾ?
ਕਿੱਥੇ ਜਾਣਾ?
ਉਦੋਂ ਦਾਦਾ ਨਹੀਂ ਆਇਆ ਉਦੋਂ?
ਆਪਾਂ
ਕਹਿੰਦਾ ਨਿੱਕਾ ਜਿਹਾ ਕਾਕਾ ਆਇਆ ਹਨਾ, ਕਹਿੰਦਾ ਸੀ ਆਇਆ ਗੁਰਦਾਸਪੁਰ, ਜਿਹੜਾ ਕੁਰਸੀ ਤੇ ਬੈਠਾ ਸੀ ਦਾਦਾ ਆਇਆ ਸੀ ਨਾ।
ਉਦੋਂ ਮੈਂ ਆਖਿਆ ਵੀ ਭਾਜੀ ਤੁਹਾਡਾ ਕਾਕਾ
ਜੁਵੀ।
ਫਿਰ ਦਾਦਾ ਨਹੀਂ ਬੈਠਾ ਕੁਰਸੀ ਤੇ।
ਕਿੰਨੇ ਚਿਰ ਦਾ ਹੋ ਗਿਆ? ਕਹਿੰਦਾ 5 ਮਹੀਨੇ ਦਾ ਹੋ ਗਿਆ।
ਤੂੰ
ਕਹਿੰਦੀ ਦਾਦੀ ਸਾਡਾ ਕਾਕਾ ਕਿੰਨੇ ਚਿਰ ਦਾ ਹੋ ਗਿਆ? ਮੈਂ ਕਿਹਾ ਉਹ ਭੂਈ ਦਾ ਕਾਕਾ, ਮੈਂ ਕਿਹਾ 1.75 ਸਾਲ ਦਾ। ਨਹੀਂ ਸਾਡਾ ਕਾਕਾ। ਮੈਂ ਕਿਹਾ ਸਾਡਾ ਕਾਕਾ ਕਿਹੜਾ? ਮੈਂ ਸਾਡਾ ਕਾਕਾ 3 ਸਾਲ ਦਾ ਹੋ ਗਿਆ।
ਹਰਗੁਣ।
ਆਹੋ ਹਰਗੁਣ।
ਹੂੰ।
ਕੰਨ ਕਰੋ।
ਹਾਂ, ਦੱਸ ਏਦਾਂ ਬਹੁਤ ਇਹਨਾਂ ਦਾ।
ਕੰਨ ਕਰ। ਫਰਾਲ ਡਰਾਇੰਗ ਕਰਦੀ ਕਰਦੀ ਹਾਂ।
ਡਾਕਟਰ ਨੂੰ ਲਾ ਯਾਰ ਫੋਨ। ਪਤਾ ਕੀ ਗੱਲ ਆ, ਇਹ ਚੋਰੀ ਚੋਰੀ ਨਾ ਅੱਗੇ ਇਹਨੇ ਆ ਨੁੱਕਾ ਜਿਹਾ ਖਾ ਲਿਆ, ਅੱਧਾ ਰੰਗ ਜਿਹਾ ਕਲਰ ਜਿਹੜਾ ਵਾ ਖਾ ਲਿਆ।
ਖਾ ਲਿਆ ਨੇ।
ਆਹ ਲਾਈ ਡਾਕਟਰ ਨੂੰ, ਲਾਊਡ ਸਪੀਕਰ ਤੇ ਲਾ ਨਾ ਏਦਾਂ ਫੋਨ।
ਆਹਾ,
ਹੂੰ।
ਡਾਕਟਰ ਨੂੰ ਲਾਤਾ ਫੋਨ, ਚੱਲ ਕਰ ਗੱਲ।
ਉਹਦੀ ਤੇ ਸੁਣ ਲਓ।
ਹਾਂਜੀ।
ਮੈਂ ਨਹੀਂ ਖਾਊਂਗੀ, ਫਿਰ ਮੈਨੂੰ ਕਾਲੀ ਕਾਪੀ ਦੇ ਦਿਓ, ਮੈਂ ਨਹੀਂ ਦਫ਼ਤਰ ਦੀ ਆ ਡਰਾਇੰਗ ਕੱਟਣ।
ਨਹੀਂ ਤੇ ਨਾ- ਲਾਓ, ਮੈਂ ਲਾਵਾਂ ਡਾਕਟਰ ਨੂੰ।
ਹਾਂ, ਡਾਕਟਰ ਏਦਾਂ ਲਾਊਡ ਸਪੀਕਰ ਲੱਗਾ ਹੀ ਆ, ਲੱਗਾ ਹੀ ਆ ਫੋਨ, ਗੱਲ ਕਰਨਾ।
ਹਾਂ, ਲੱਗਾ ਹੀ ਆ।
ਹਾਂ, ਡਾਕਟਰ ਨੂੰ।
ਹੈਲੋ।
ਹਾਂਜੀ ਹਾਂਜੀ, ਠੀਕ। ਕਹੋ ਵੀ ਜੇ ਉਹ ਖਾਂਦੀ, ਚੌਕ ਖਾਂਦੀ ਬਹੁਤ।
ਆ ਕਲਰ ਖਾਣ ਦੀ ਜੇ ਡਾਕਟਰ, ਆਜੋ ਘਰ ਹੀ।
ਫਿਲਹਾਲ ਮੈਂ ਨਹੀਂ ਡਰਾਇੰਗ।
ਚਲੋ ਕਰੋ ਕਰੋ, ਕੰਮ ਕਰੋ। ਕਹੋ ਮੈਂ ਡਾਕਟਰ ਸਾਹਿਬ ਕੰਮ ਹੀ ਕਰਨ ਡਈ, ਮੈਂ ਖਾਣ ਨਹੀਂ ਡਈ ਵੀ। ਮੰਮੀ ਨੂੰ ਭੁਲੇਖਾ ਲੱਗਾ ਆ।
ਫਿਲਹਾਲ।
ਮੰਮਾ ਨੂੰ ਕਹ, ਤੁਸੀਂ ਕਰਨਾ ਡਾਕਟਰ, ਮੰਮਾ ਨੂੰ ਭੁਲੇਖਾ ਲੱਗਾ ਆ।
ਤੂੰ ਕਹਿ ਦੇ ਨਾ ਮੰਮਾ ਨੂੰ ਭੁਲੇਖਾ ਲੱਗਾ।
ਨਹੀਂ।
ਕਿਉਂ? ਬੰਕੂ ਭਈਆ ਹੈ। ਕਿੱਦਾਂ ਹਰਗੁਣ?
ਤੇ
ਕਭੀ ਨਾ ਥਕਤੇ ਬੰਕੂ ਭਈਆ। ਚਲ ਪਾ ਲਓ ਫਿਰ ਯਾਰ ਜਲਦੀ ਜਲਦੀ। ਹਰਗੁਣ ਵੀ ਮੇਰੀ ਰੈਡੀ ਹੋ ਗਈ ਹੈ। ਚੱਲੇ ਆ ਨਵੇਂ ਸਲੂਨ ਤੇ, ਹਰਗੁਣ ਨੂੰ ਵਿਖਾ ਕੇ ਲਿਆਈਏ ਭਾਈ, ਸਾਰਿਆਂ ਨੇ ਦੇਖ ਲਿਆ ਵਾ, ਹਨਾ ਵੀ। ਮੰਮੀ ਵੀ ਹੋ ਹੀ ਆਏ ਆ ਨਾ, ਮੈਂ ਸਾਂ ਇੱਕ ਵਾਰੀ ਹੋਏ ਮੰਮੀ ਹਨਾ। ਹਾਂ।
ਇੱਕ ਕੱਪੜੇ ਇੰਨੇ ਪਾਉਣੇ ਪੈਂਦੇ ਨਾ ਸਰਦੀਆਂ 'ਚ, ਬੁਰਾ ਹੀ ਹਾਲ ਬੱਚਿਆਂ ਨੂੰ।
ਸਹੀ ਗੱਲ ਈ। ਬੜੀ ਮੁਸ਼ਕਿਲ ਹਰਗੁਣ ਕੱਪੜੇ ਪਾਈ ਦੇ ਗੁਰੂਆ, ਬਹੁਤ ਰੋਂਦੀ ਆ ਵੀ, ਅੱਤ ਕਰਾ ਦਿੰਦੀ ਰੋਣ ਵਾਲੀ ਤੇ ਕੁੜੀ ਸਾਡੀ। ਤੇ ਹੋ ਗਈ ਧੀ ਤਿਆਰ। ਕਮ ਤਿਆਰ ਹੋ ਗਿਆ?
ਬਸ ਸਿਰ ਵਗਾਉਣ ਲੱਗੀ, ਸਾਰੇ ਵੇਖ ਲਓ, ਹਰਗੁਣ ਸਿਰ ਵਗਾਉਣ ਲੱਗਾ ਵਾ।
ਕੰਮ ਤਿਆਰ ਹੋ। ਹਾਂ, ਆ ਵੇਖ ਲਓ, ਉੱਥੋਂ ਉਦਾਂ ਤੁਰੀ ਨਹੀਂ ਉਹਨਾਂ ਚਿਰ ਜਿੰਨ ਚਿਰ ਆ ਲੈ ਨਹੀਂ ਲਏ ਕਰੀਮ ਰੋਲ ਜੇ ਖਾਣ ਨੂੰ।
ਉੱਥੋਂ ਸਗੋਂ ਫਰੈਸ਼ ਲੈ ਲੈ, ਪਰ ਹੈ ਹੀ ਨਹੀਂ
ਸਾਡੇ ਲਾਗੋਂ ਹੀ ਚੀਜ਼ ਲੈ ਲਈ ਆ ਤੇ ਫੇਰ ਤੁਰੀ ਨਹੀਂ ਤੇ ਰੋਂਦੀ ਰਹੀ ਉਹਨਾਂ ਚਿਰ, ਬੜਾ ਚਿਰ ਰੋਂਦੀ ਰਹੀ ਹੈ। ਇਹ ਕੀ ਆ? ਰੱਖ ਦੇ।
ਪਿੰਕ ਰੋਡ।
ਸਪਰਿੰਗ ਰੋਲ ਕਹਿੰਦੀ, ਸਪਰਿੰਗ ਰੋਲ, Cream role ਪੁੱਤ,
ਕਰੀਮ ਰੋਲ।
ਹਾਂ।
Cream roll.
ਦੰਦੀ ਵੱਢ ਇਹਨੂੰ।
ਕਰੀਮ ਰੋਲ।
ਦੰਦੀ ਵੱਢੋ ਇਹਨੂੰ, ਖਾਓ ਜਲਦੀ ਜਲਦੀ, ਫਿਨਿਸ਼ ਕਰ ਦੋ। ਦੰਦੀ ਵੱਢ ਕੇ ਖਾਈਦਾ ਹਰਗੁਣ, ਮੈਂ ਕੁੱਟੂੰਗਾ ਫਿਰ। ਸਲੂਨ ਤੇ ਜਾਣ ਡੇ ਆ ਬੈਟਰੀ ਤੇ ਬਹਿ ਕੇ। ਮੋਟਰ ਸਕੂਟਰੀ ਇੱਥੇ ਆ ਵੀ, ਮੋਟਰਸਾਈਕਲ ਡੈਡੀ ਨੇ ਖੜਿਆ ਵਾ। ਤੇ ਇੱਧਰ ਵੇਖ ਲੈ ਇਹਦੇ ਕੰਮ। ਇੱਧਰ ਮੈਂ ਤੇ ਸੰਦੀਪ ਆਹ ਵਧੀਆ ਹਵਾ ਥੋੜੀ ਘੱਟ ਪੈਂਦੀ ਆ ਨਾ, ਵੀਰ ਨੇ ਪਰਦੇ ਚ ਲਾਏ। ਭਜਾਈ ਜਾਣ ਡਿਆ ਭਰਾ ਤੂੰ ਉਹਦੇ ਗਾਂ ਨੂੰ। ਸਤਿ ਸ਼੍ਰੀ ਅਕਾਲ। ਮੈਂ ਹਾਰਨ ਤੇ ਹਾਰਨ ਦਈ ਜਾਣ ਡਿਆ ਕਦਾਂ। ਹੋਰ ਸੁਣਾ ਫਿਰ। ਲੈ ਵੀ ਚੱਲ ਚੱਲ ਪਏ, ਹੁਣ ਧਾਰੀਵਾਲ ਜਾ ਰਹੇ ਆ ਵੀ। ਫਿਲ ਭਾਈ ਉਹਨੇ ਗੱਡੀ ਲਈ ਆ ਵੀ, ਤੇ ਮੈਂ ਕਿਹਾ ਹੁਣ ਸੰਦੀਪ ਨੂੰ ਸਲੂਨ ਵਿਖਾ ਲਿਆਵਾਂ। ਲੈ ਵੀ ਸੰਦੀਪ ਪਹੁੰਚ ਗਈ ਸਲੂਨ ਤੇ। ਆਹ ਟਫਨ ਲਗਾਇਆ, ਬਸ ਇਹ ਲੱਥ ਜਾਣਾ ਵਾ। ਦਾ ਤਰੇਲ ਦੇ ਦਾਗ ਪਏ ਆ। ਠੀਕ ਆ। ਆਹ ਦਰਵਾਜ਼ਾ ਆ, ਆਹ ਸ਼ੀਸ਼ਾ ਗਲਤ ਬਣ ਕੇ ਆਇਆ ਹੀ ਆ। ਆਹ ਜਿਹੜਾ ਦਰਵਾਜ਼ਾ ਇਹ ਕੋਈ ਨਹੀਂ, ਫ੍ਰੀ ਚ ਹੀ ਉਹਨਾਂ ਨੇ ਕਰਕੇ ਦੇਣਾ ਸਹੀ। ਹੁਣ ਉਹਨਾਂ ਕੋਈ ਗਲਤ ਵਿਚਾਰਿਆਂ ਕੱਟ ਕੁੱਟ ਲੱਗ ਗਿਆ ਕਿਤੇ, ਉਹ ਜਿਹੜਾ ਕੱਟ ਕਰਕੇ ਗਲਤ ਬਣ ਗਿਆ ਬਸ। ਆਹ ਜਿਹੜਾ ਕੱਟ ਨਹੀਂ ਜਿਹੜਾ, ਇਹ ਇੱਧਰ ਲੱਗਣਾ ਸੀ, ਇਹ ਉੱਤੋਂ ਉੱਤੋਂ ਐ ਤਾਂ ਨੂੰ ਲੱਗਣਾ, ਉੱਤੋਂ ਐ ਇਹ ਠਾਹ ਨੂੰ ਲਾਇਆ ਨਾ ਇਹਨਾਂ ਨੇ, ਉੱਤੋਂ ਐ ਲੱਗਣਾ ਸੀ ਤਾਂ ਨੂੰ, ਬਸ ਉਹ ਨੁਕਸ ਪਿਆ। ਇਹ ਹਾਵੇ ਹੋ ਗਿਆ, ਲਾਈਟਾਂ ਆਨ ਹੋ ਗਿਆ, ਝੁੰਮਰ ਵੀ ਆਉਣ। ਠੀਕ ਆ, ਸਹੀ ਹੋ ਗਿਆ ਨਾ?
ਲਾਈਟਾਂ ਹੋਰ।
ਲਾਈਟਾਂ ਉਹ ਸਾਰੀਆਂ ਜਗਾਓ ਇੱਥੋਂ, ਉਹ ਸੋਚਣਾ ਆਪਾਂ ਵੀ ਹੁਣ ਨੱਪੋ। ਠੀਕ ਹੋ ਗਿਆ।
ਪਰਲਾ ਸੁੱਚ ਨਾ ਨੱਪੋ, ਇੱਕੋ ਨੱਪਣਾ ਵਾ। ਉਹ ਗਾੜੀ ਜਾ ਕੇ ਨੱਪੋ ਫੇਰ। ਵੱਖ ਵੱਖ ਕਰਾਏ ਯਾਰ ਕਾਂ, ਇੱਕੋ ਨਹੀਂ ਸਾਰੇ ਕਰਾਏ। ਠੀਕ ਨਹੀਂ ਗੱਲ? ਨੱਪੋ ਆ ਵੀ ਉਰਲਾ ਹੀ ਨੱਪੋ ਸੁੱਚ ਵਾ, ਪਰਲਾ ਨਾ ਨੱਪੋ। ਉਹ ਅਗਲਾ ਵੀ ਨੱਪ ਕੇ ਵੇਖ ਲਓ, ਵੇਖਣਾ ਹੈ। ਠੀਕ ਹੋ ਗਿਆ।
ਨਹੀਂ, ਹਲੇ ਵੱਡੀਆਂ ਲਾਈਟਾਂ ਨਹੀਂ ਲੱਗੀਆਂ।
ਕਿਹੜੀਆਂ?
ਤੇ ਉਹ ਕਿੱਥੋਂ ਜਗਣੀ ਉੱਪਰ ਵਾਲੀ?
ਉਹ ਵੇ, ਉਹ ਵੇ ਲੱਗੀ, ਉਹ ਵੇ। ਆ ਵੇ, ਆ ਵੇ ਜੀ, ਆ ਬੋਰਡ ਜਿਹਾ ਲੱਗਣ ਵਾਲਾ ਨਾ ਵੇ।
ਛੱਤ ਤੋਂ।
ਠੀਕ ਹੈ, ਓਕੇ ਰਿਪੋਰਟ ਹੋ ਗਿਆ ਨਾ ਕੰਮ। ਇੱਕ ਨੁਕਸਾਨ ਹੋਇਆ ਬਾਈ ਜਿਹੜਾ ਸਨਮਾਈਕਾ ਟੁੱਟ ਗਿਆ। ਭਾਈ ਹੁਣਾਂ ਨੇ ਨਾ ਇੱਥੇ ਯਾਰ ਬੋਰਡ ਕਿਤੇ ਖਾਲੀ ਸੀ ਇੰਨਾ ਕੁ। ਆਹ ਬੋਰਡ ਪਹਿਲਾਂ ਥੱਲੇ ਲਾਏ ਨਾ ਕੱਟ।
ਆਹ ਕਿਹਦੇ ਕੋਲ ਬਣਵਾਇਆ ਜੇ?
ਹਾਂਜੀ, ਠੀਕ ਹੈ ਭਾਜੀ, ਚੇਅਰ ਵੀ ਲਾਤੀ ਮੈਂ ਪੈੜੀ ਵਾਲੀ।
ਬਾਕਸ।
ਠੀਕ ਹੈ, ਸਹੀ ਹੋ ਗਿਆ ਨਾ ਕੰਮ।
ਹਾਂ, ਸੋਹਣੀ।
ਆਹ
ਤੁਸੀਂ ਤੇ ਕਿਹਾ ਸੀ ਮਿੱਟੀ ਨਾਲ ਖੇਡਣਾ, ਮਿੱਟੀ ਨਾਲ ਖੇਡਣਾ।
ਨਹੀਂ ਖੇਡਣਾ। ਆ ਇਹ ਸੋ ਸੱਚ ਕਰਦੇ ਆ, ਸ਼ਾਇਦ ਬੰਦ ਹੀ ਹੈ।
ਮੈਂ ਵੀ ਤੇ
ਅੱਛਾ, ਇਹ ਇਧਰੋਂ ਲੱਗਾ। ਠੀਕ ਆ ਹੁਣ ਆ ਵੀ ਆ ਮੇਕਅਪ ਦਾ ਕੀਤਾ ਹੈ ਸਿਸਟਮ। ਠੀਕ ਹੈ, ਇੱਕ ਲਾਈਟ ਇਦਾਂ ਦੀ ਘਟ ਗਈ ਆ, ਉਹ ਬਸ ਹੁਣ ਨਾ ਇੱਧਰ ਲਗਾਉਣੀ ਲਿਆ ਕੇ ਇੱਧਰਲੀ ਸਾਈਡ, ਉਹ ਲੈ ਆਵਾਂਗੇ ਕਿਸੇ ਦਿਨ। ਲੈ ਆਹ ਸ਼ੀਸ਼ਾ ਕਿੰਨੇ ਤੋੜਤਾ? ਇਹ ਕਿੱਦਾਂ ਤੋੜ, ਇਹ ਕਿੰਨੇ ਤੋੜਤਾ ਯਾਰ?
ਪੇਟ ਵੱਜ ਗਿਆ
ਹੂੰ
ਹੱਥ ਵੱਜ ਗਿਆ।
ਲੈ ਹੁਣ ਆਪਾਂ ਚੱਲੇ ਆਂ, ਚੱਲੀਏ, ਚਲੋ ਫਿਰ ਚੱਲੀਏ।
ਕੱਲ ਆਵਾਂਗੇ ਫਿਰ, ਸਫਾਈ ਕਰ ਜਾਂਗੇ ਆਪਾਂ ਹੈ।
ਕੀ ਲਓ ਜੀ, ਬੋਰਡ ਲੱਗ ਗਿਆ ਧਾਰੀਵਾਲ ਵਾਲਿਓ, ਵੇਖ ਲਓ। ਠੀਕ ਹੈ, ਹਾਂ, Glow Up Studio and Academy.
ਨਹੀਂ।
ਠੀਕ ਹੈ, ਇੱਧਰ ਆਹ ਲੋਕੇਸ਼ਨ ਵਧੀਆ ਹੈ ਹਨਾ, ਕਿਰਨ ਕਲੀਨਿਕ ਦੇ ਬੈਕ ਸਾਈਡ। ਆਪਾਂ ਆ ਗਏ ਸਲੂਨ ਤੇ। ਇਹ ਸਾਡਾ ਸੋਨੂ ਭਰਾ ਆਇਆ ਜੀ। ਇਹ ਅੱਜ ਛੁੱਟੀ ਕੀ ਕੀਤੀ ਸੋਨੂ?
ਉਸਤਾਦ ਜੀ, ਮੰਮੀ ਠੀਕ ਨਹੀਂ ਤਾਂ ਦਵਾਈ ਲੈਣ ਗਏ।
ਅੱਜ ਆਇਆ ਮੰਮੀ ਸੋਨੂ ਠੀਕ ਨਹੀਂ, ਕੋਈ ਨਹੀਂ, ਮਾਵਾਂ ਕਰਕੇ ਛੁੱਟੀ ਫ੍ਰੀ ਹੈ, ਕੋਈ ਚੱਕਰ ਨਹੀਂ ਹੈ। ਠੀਕ ਨਹੀਂ ਗੱਲ?
ਹੁਣੇ ਲੈ ਕੇ ਸ਼ਾਮੀ ਲੈ ਕੇ ਫਿਰ ਆਕਾਸ਼ ਨੇ ਫੋਨ ਕਰਤਾ, ਕਹਿੰਦਾ ਮੈਨੂੰ ਆ ਜਾ, ਮੈਂ ਚੱਲ ਫਿਰ ਆ ਗਿਆ।
ਚਲ ਸਹੀ ਹੈ, ਸਹੀ ਹੈ, ਠੀਕ ਹੈ। ਤੇ ਅੱਜ ਧਾਰੀਵਾਲ ਗਏ ਸੀ, ਉਹ ਥੋੜਾ ਸ਼ੀਸ਼ਾ ਟੁੱਟ ਗਿਆ, ਉਹ ਹੋਇਆ ਨਾ ਸਹੀ, ਉਹ ਇੱਕ ਸਾਈਡ ਤੋਂ ਥੋੜਾ ਕੱਟ ਜਿਹਾ ਪੈ ਗਿਆ, ਤਾਂ ਉਹਨੂੰ ਕਰਾਂਗੇ, ਉਹਨੂੰ ਹੁਣ ਚੰਦਰਮਾ ਦੀ ਸ਼ੇਪ ਦੇ ਕੇ ਨਾ ਫਿੱਟ ਕਰਾ ਦੇਣਾ ਆ। ਤੇ ਪਹਿਲਾਂ ਤਾਂ ਮੈਨੂੰ ਲੱਗਾ ਸ਼ਾਇਦ ਨਹੀਂ ਗੱਲ ਬਣੂਗੀ, ਫਿਰ ਦਿਮਾਗ ਲਾਇਆ, ਮੈਂ ਕਿਹਾ ਨਹੀਂ ਬਣ ਜੂਗੀ ਗੱਲ, ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ, ਕਈ ਵਾਰੀ ਔਕੜਾਂ ਹੁੰਦੀਆਂ ਹੁੰਦੀਆਂ ਵਾ ਇਹਨਾਂ ਕੰਮਾਂ ਦੇ ਵਿੱਚ। ਤੇ ਓਪਨਿੰਗ ਦੀ ਗੱਲ ਆ, ਇੱਕ ਟਫਨ ਆ, ਟਫਨ ਵੀ ਗਲਤ ਬਣ ਕੇ ਆ ਗਿਆ, ਉਹ ਵੀ ਮੇਰੀ ਗਲਤੀ ਨਹੀਂ, ਉਹ ਵੀ ਉਹਨਾਂ ਦੀ ਗਲਤੀ ਹੈ ਜਿਹੜੇ ਬੰਦੇ ਨੇ ਮਤਲਬ ਫਿੱਟ ਕਰਨਾ ਸੀ। ਤੇ ਉਹ ਕੋਈ ਚੱਕਰ ਵਾਲੀ ਗੱਲ ਨਹੀਂ, ਉਹ ਵੀ ਲੱਗ ਕੇ ਆਪਣਾ ਲੱਗ ਜਾਣਾ ਆ, ਵੱਧ ਤੋਂ ਵੱਧ ਕੱਲ ਸੋਮਵਾਰ ਆ ਜਾਣਾ ਵਾ। ਤੇ ਇੱਕ ਪਲੰਬਰ ਨੇ ਆਣ ਕੇ ਪਾਈਪਾਂ ਜਿਹੀਆਂ ਥੋੜ੍ਹੀਆਂ ਕੱਸਣੀਆਂ ਹੁਣ, ਕਿਉਂਕਿ ਉਹ ਫਲੈਕਸੀਬਲ ਪਾਈਪਾਂ ਨਹੀਂ ਹੁੰਦੀਆਂ ਜਿਹੜੀਆਂ ਵੇਸਟ, ਆਪਣਾ ਇੱਕ ਤਾਂ ਵੇਸਟ ਪਾਈਪਾਂ ਲਾਉਣੀਆਂ ਲਾਣੀਆਂ ਉਹਨੇ, ਦੂਜੀਆਂ ਤੀਜੀਆਂ ਹੋਰ ਲਾ ਲੂ ਕੇ ਨਾ। ਤੇ ਬਾਕੀ ਧਾਰੀਵਾਲ ਆਪਣਾ ਅੰਮ੍ਰਿਤਸਰ ਤੋਂ ਕੱਲ ਸਮਾਨ ਲੈ ਕੇ ਆਉਣਾ, ਕੱਲ ਲੈ ਆਉਣਾ ਆਪਾਂ ਸਾਰਾ ਸਮਾਨ ਇਹ ਤੋਂ ਲੈ ਕੇ ਜੜ ਤੱਕ, ਮੇਕਅਪ ਦਾ ਇਕੱਲਾ ਸਮਾਨ ਛੱਡ ਕੇ ਬਾਕੀ ਸਾਰਾ ਲੈ ਆਉਣਾ ਵਾ। ਤੇ ਫਿਰ ਲੋਹੜੀ ਤੋਂ ਬਾਅਦ ਮੇਰੇ ਹਿਸਾਬ ਨਾਲ ਜਿਹੜਾ ਨਹੀਂ ਆ welcome ਕਰ ਦਿਆਂਗੇ ਆਪਾਂ, ਠੀਕ ਆ ਜੀ। ਕੋਸ਼ਿਸ਼ ਤੇ ਲੋਹੜੀ ਤੋਂ ਪਹਿਲਾਂ, ਪਰ ਲੋਹੜੀ ਤੋਂ ਬਾਅਦ ਤੁਹਾਨੂੰ ਮੈਂ ਤਾਂ ਟਾਈਮ ਦਿੱਤਾ ਕਿਉਂਕਿ ਤੁਸੀਂ ਕਈ ਵਾਰੀ ਆਣ ਕੇ ਉੱਥੇ ਗੇੜੇ ਬਹੁਤ ਮਾਰਨ ਡੇ, ਕਈ ਜਿਹੜੇ ਆ ਕਸਟਮਰ ਸਾਡੇ ਉੱਥੇ ਕਲਾਇੰਟ ਆ ਬਹੁਤ ਗੇੜੇ ਮਾਰਨ ਡੇ, ਵੀਰ ਜੀ ਓਪਨਿੰਗ ਕਦੋਂ ਕਰਨੀ, ਕਦੋਂ ਅਸੀਂ ਸਮੂਥਨਿੰਗ ਕਰਾਉਣੀ ਆ, ਰਿਬੌਂਡਿੰਗ ਕਰਾਉਣੀ ਆ। ਮੈਂ ਕਿਹਾ ਨਹੀਂ ਬਹੁਤ ਜਲਦੀ ਕਰ ਦੇਣੀ, ਬਸ ਮੈਂ ਤਿੰਨ ਕੁ ਦਿਨ ਹੋਰ ਰੁਕ ਜਾਓ, ਬਸ 2 ਤੋਂ 3 ਦਿਨ ਬਸ।
ਬਾਕੀ ਆਹ ਵਾਲੇ ਸਲੂਨ ਤੇ ਆਫਰ ਚੱਲ ਰਹੀ ਆ, ਕੈਰਾ ਸਮੂਥ ਚੱਲ ਰਹੀ 2500 ਰੁਪਏ ਦੇ ਵਿੱਚ ਨਾਰਮਲ ਲੈਂਥ, ਤੇ ਇਹ ਆਪਣਾ ਭਰਾ ਕਰਦਾ ਹੈ ਸਮੂਥਨਿੰਗ। ਕਈ ਵਾਰੀ ਨਾ ਮੇਰੇ ਮਨ ਦੇ ਵਿੱਚ ਆਉਂਦੀ ਯਾਰ ਨੁਕਸਾਨ ਬੜਾ ਹੁੰਦਾ, ਪਰ ਨਾ ਫਿਰ ਜੇ ਆਪਾਂ ਪੋਜ਼ਿਟਿਵਿਟੀ ਸੋਚੀਏ ਨਾ ਤੇ ਕਈ ਵਾਰੀ ਹੁੰਦਾ ਪਰਮਾਤਮਾ ਹੀ ਕੰਮ ਨੂੰ ਲੇਟ ਕਰਦਾ ਆ ਵੀ, ਤੇ ਕਈ ਵਾਰੀ ਪਰਮਾਤਮਾ ਸੋਚਦਾ ਵੀ ਇਹ ਕੰਮ ਚੰਗਾ ਹੋਵੇ ਵੀ, ਤੇ ਤਾਂ ਕਰਕੇ ਪਰਮਾਤਮਾ ਲੇਟ ਕਰ ਦਿੰਦਾ ਆ। ਜੇ ਮਾੜੇ ਬੰਦੇ ਨੂੰ ਸੋਚੀ ਜਾਓ ਤੇ ਫਿਰ ਤੇ ਦਿਮਾਗ ਖਰਾਬ ਹੋਣਾ। ਜੇ ਪੋਜ਼ਿਟਿਵਿਟੀ ਲਈਏ, ਕਿਉਂਕਿ ਪਰਮਾਤਮਾ ਮਾੜਾ ਨਹੀਂ ਕਰੂਗਾ, ਜੋ ਮਰਜ਼ੀ ਹੋ ਜਾਵੇ, ਕਿਸੇ ਨਾਲ ਮਾੜਾ ਨਹੀਂ ਕਰਦਾ ਵੀ। ਉਹ ਸਾਨੂੰ ਲੱਗੀ ਜਾਂਦਾ ਯਾਰ ਆਹ ਹੋ ਗਿਆ, ਯਾਰ ਆਹ ਹੋ ਗਿਆ, ਇੱਦਾਂ ਹੋ ਗਿਆ, ਅੱਜ ਮੈਨੂੰ ਵੀ ਲੱਗਣ ਡਿਆ ਇੱਦਾਂ, ਪਰ ਫਿਰ ਸੋਚਿਆ ਕਹਿੰਦੇ ਵੀ ਨਹੀਂ ਕੋਈ ਚੱਕਰ ਵਾਲੀ ਗੱਲ ਨਹੀਂ।
ਕੀ
ਗਿਫਟ।
ਲਿਆਂਦਾ ਹੀ ਨਹੀਂ ਕੁਛ, ਲਿਆਂਦਾ ਹੀ ਨਹੀਂ ਆਪਾਂ ਤੇ ਗਿਫਟ ਕਿਹੜਾ ਦੇਈਏ ਤੈਨੂੰ? ਕਹਿ ਪਾਰਟੀ ਦੋ ਬਰਥਡੇ ਦੀ।
ਲੂਣ ਥੋੜੀ ਇਹ ਚ ਪਾਈਦਾ।
ਇੱਧਰ ਕਹਿ ਪਾਰਟੀ ਦੋ ਬਰਥਡੇ ਦੀ।
ਪਾਰਟੀ ਦੋ ਬੱਡੇ ਦੀ।
ਕੀ ਖਾਣਾ? ਕਿਹੜੀ ਕੀ ਖਾਣਾ?
ਕੀ ਖਾਣਾ?
ਹੈਂ?
ਉੱਚੀ ਦੱਸ। ਕੇਕ।
ਉੱਚੀ ਬੋਲ, ਮੈਨੂੰ ਸੁਣਦਾ ਨਹੀਂ।
ਕੇਕ।
ਉਹ ਤੇਰਾ ਭਲਾ ਜੇ, ਚੱਲ ਲੈ ਆਉਣਾ।
ਤੇ ਤੂੰ ਗਿਫਟ ਕੀ ਦੇਣਾ ਹੈ?
ਠੀਕ। ਤੂੰ ਕੀ ਲੈਂਦਾ ਮੇਰੇ ਲਈ?
ਅੱਛਾ ਮਾਨ ਕਰ।
ਲੈ ਆਓ ਫੜ।
ਇਹ ਵਾ, ਇਹ ਵਾ, ਇਹ
ਵੇਖੋ।
ਚੱਲ ਵੀ
ਦੋਵਾਂ 'ਚ ਵੇਖੋ ਕੀ ਚ ਗਿਫਟ। ਇੱਧਰ ਆ,
ਉਹ ਝੂਠ ਹੀ ਬੋਲਿਆ, ਇੱਧਰ ਚ ਦਿਖਾ।
ਇੱਧਰ ਆ ਗਿਫਟ। ਓ ਮੁੱਠੀ ਘੁੱਟ।
ਬੋਲ।
ਇਹ ਕੀੜੀ ਵਰਗਾ ਗਿਫਟ ਵਾ।
ਉਂਗਲ ਲਗਾ।
ਕਿੱਦਾਂ?
ਇਹ ਵਾ, ਸਿੱਧਾ ਕਰ, ਸਿੱਧਾ ਕਰ।
ਲੈ।
ਸਿੱਧਾ।
ਉਹ ਤੇਰਾ ਭਲਾ ਜੇ, ਝੂਠ।
ਉਹ ਕੁਛ ਵੀ ਨਹੀਂ।
ਮੈਂ ਤੇਰੇ ਵਾਸਤੇ ਖਿਡੌਣੇ ਨਹੀਂ, ਖਿਡੌਣੇ।
ਖਿਡੌਣੇ ਮੈਂ ਖਿਡੌਣੇ ਨਾ ਖੇਡਣਾ ਵਾ।
ਤੁਹਾਡੇ ਵਾਸਤੇ ਕਹੀਦਾ ਲੈਣ ਗਈ ਹੁਣ ਕੁਛ ਗਿਫਟ ਲੈਣ ਗਈ ਹੈ।
ਮੈਂ ਚੱਲ ਕੀ ਦੱਸਣਾ ਬਲੌਗ।
ਡਿਪ ਕੀਤਾ ਸੀ?
ਨਹੀਂ, ਨਿਕਲ ਗਿਆ।
ਅੱਛਾ।
ਬਾਕੀ ਤੇ ਕੀ ਲੈਣਾ ਪਾਰਟੀ?
ਨਾ ਨਾ, ਮੈਂ ਨਹੀਂ ਬੋਲਿਆ ਕਹਿੰਦੇ।
ਉਹ ਪਾਰਟੀ ਦੇ ਗਿਫਟ ਦੇਣ ਆਈ ਆ।
ਕੀ ਹੁੰਦਾ? ਉਹ ਵੈਰੀ ਗੁੱਡ।
ਖਿਲੌਣੇ।
ਇਹਦੇ ਖਿਡੌਣੇ ਹੁੰਦਾ, ਇਹਦੇ ਖਿਡੌਣੇ ਨਾਲ ਮੈਂ ਖੇਡਣਾ।
ਆਪਣੇ ਖੇਡਣੇ ਆ।
ਆਪਾਂ ਨੇ ਖੇਡਣਾ ਤੇ ਮੈਂ ਥੋੜੀ ਖੇਡਣਾ, ਤੂੰ ਤੇਰੇ
ਇਹ ਮੇਰੇ ਥੋੜੀ, ਇਹ ਤੇ ਮੈਂ ਦੁਕਾਨ ਤੋਂ ਲਈ ਆ।
ਤੇ ਮੈਂ ਦੁਕਾਨ ਤੋਂ ਲਿਆਂਦੇ ਆ, ਪਰ ਤੇਰੇ ਹੀ ਆ ਨਾ ਹੁਣ।
ਮੈਂ ਤਾਂ ਮੈਂ ਮੱਥਾ ਟੇਕਾਂ ਤਾਂ ਵੀ ਹੱਸਾਂ ਤਾਂ ਵੀ।
ਹੂੰ
ਖੇਡੀਏ।
ਹੂੰ ਖੇਡਾਂਗੇ, ਚਾਹ ਪੀ ਲੈਂਦੇ। ਲੈ ਲੈ।
ਤੈਨੂੰ ਤੇ ਨੀਂਦ ਆਉਣ ਡਈ ਆਟੋ 'ਚ।
ਕਹਿੰਦੇ ਇੱਕੋ ਹੀ ਕੰਮ, ਕਹਿੰਦੇ ਇੱਕੋ ਹੀ ਕੰਮ, ਖੇਡਣਾ ਖੇਡਣਾ।
ਚੱਲ ਉੱਥੇ ਰੱਖਿਆ, ਉੱਥੇ ਰੱਖਿਆ।
ਨਾ ਬਾਅਦ ਚ ਖੇਡਾਂਗੇ, ਚਾਹ ਪੀ ਲੈਣ ਦੇ।
ਉਹ ਹਾਂ।
ਇਹ ਮੈਂ ਘੁੱਟ ਨਹੀਂ ਭਰਿਆ।
ਬੱਚਾ।
ਚਲੋ ਉੱਥੇ ਰੱਖਿਆ।
ਰੱਖਿਆ ਅੰਦਰ, ਫੇਰ ਖੇਡਾਂਗੇ ਠਹਿਰ ਕੇ। ਠਹਿਰ ਕੇ।
ਬੱਚਾ ਮੇਰਾ ਵਾ।
ਆਪਣੀ ਆਪਣੀ ਉਹ ਵਿਖਾ, ਸਲੀਪਰ ਵਿਖਾ ਦੇ ਕ੍ਰੋਕਸ।
ਆਹ ਤੇ ਬੜੇ ਸੋਹਣੇ ਸੀ, ਮੈਂ ਕਿਹਾ ਮੈਨੂੰ ਤਾਂ ਤੂੰ ਦਿਖਾਏ ਨਹੀਂ, ਕਦੋਂ ਲਿਆਂਦੇ ਸੀ?
ਉਦੋਂ।
ਉਦੋਂ ਕਦੋਂ?
ਲੱਲਾ ਖਲਾਰਾ ਪਾਤਾ।
ਅੱਜ ਕਦੋਂ?
ਉਹ ਗਈ ਬੋਲ, ਉਹ ਗਈ, ਉਹ ਗਈ ਬੋਲ।
ਆ ਖਰਾਬ ਹੋਈ ਆ, ਖਰਾਬ ਹੋਈ ਥੋੜੀ ਜੀ। ਹਰਗੁਣ, ਖਰਾਬ ਹੋਈ ਹੈ ਥੋੜੀ। ਕਲਰ ਕਿੰਨਾ ਕੁ ਖਾਦਾ ਇਹਨੇ?
ਉਹਨੇ ਖਾਦਾ ਇੱਕ ਅੱਧਾ ਅੱਧਾ।
ਫਿਰ ਮੈਂ ਡਰਾਇੰਗ ਕਰਨੀ ਆਲੋ ਉੱਪਰ।
ਨਾ ਵੀਡੀਓ ਨਹੀਂ ਬਣਾਉਣ ਡਈ ਵੀ।
ਮਮਾ, ਵੀਡੀਓ ਬਣਾ ਦਿਓ।
ਵੀਡੀਓ ਥੋੜੀ, ਮੈਂ ਡਾਕਟਰ ਨੂੰ ਵੀਡੀਓ ਕਾਲ ਲਾਈ ਹੈ, ਮੈਂ ਕਿਹਾ ਵੇਖੋ ਕਿੰਨੀ ਸ਼ੈਤਾਨੀ ਕਰਨ ਦੀ।
ਆਹੋ, ਡਾਕਟਰ ਨੂੰ ਦਿਖਾ।
ਔਰ ਫਿਰ
ਆ ਵੇਖ ਲਓ ਡਾਕਟਰ, ਖਾਣ ਦੀ ਜੇ ਕਲਰ।
ਔਰ ਫਿਰ ਮੈਂ ਡਰਾਇੰਗ ਹੀ ਕਰਨੀ ਆ।
ਪੰਗੇ ਪਾਏ ਕੁੜੀ ਨੇ ਤੇ ਅੱਜ।
ਲੈ ਫੜ ਲਾ ਹੁਣ। ਹੁਣ ਨਾ ਸੁੱਟਦੀ ਥੱਲੇ, ਡਿੱਗ ਪੈਣਾ ਹੀ, ਵੜ ਜਾਣਾ ਥੱਲੇ ਹੁਣ। ਵਾਈਡ ਐਂਗਲ ਕਰ ਲਾ ਨਾ, ਵਾਈਡ ਐਂਗਲ ਕਰ ਲਾ ਨਾ।
ਲੈ ਫੇਰ ਸੁੱਟਤਾ।
ਲਾਗੋਂ ਫੜੀ ਦਾ ਪੁੱਤ, ਤਾਂ ਤਾਂ ਹੀ ਟੁੱਟ ਜਾਂਦਾ ਨਾ ਫਿਰ। ਲਾਗੋਂ ਫੜੀ ਦਾ ਉਹਨੂੰ, ਲਾਗੋਂ ਕਰਕੇ, ਹਾਂ।
ਏ ਬੋਲੋ ਏ।
ਇਹ ਬੋਲ ਏ।
ਤੇਰੇ ਮੈਮ ਕਿੱਦਾਂ ਕਰਦੇ ਹਰਗੁਣ? ਕੀ ਨਾਮ ਹੈ ਤੇਰੇ ਮੈਮ ਦਾ?
Gushan ma'am, good morning ma'am.